ਸਤਿ ਸ਼੍ਰੀ ਅਕਾਲ ਜੀ, ਹੋਰ ਮੇਰੇ ਭਰਾ ਸਾਰੇ ਕਿੱਦਾਂ, ਠੀਕ ਆ ਜੀ? ਬਾਕੀ ਅੱਜ ਸਾਡਾ ਭਰਾ ਆ ਗੋਪੂ, ਬਹੁਤ ਚੰਗਾ ਲੱਗਦਾ ਗੋਪੂ ਭਰਾ ਸਾਡਾ ਜਿੰਮ ਜੁਮ ਲਾਉਣ ਲੱਗ ਪਿਆ ਆ। ਤੇ ਅੱਜ ਕੱਲ੍ਹ ਗੋਪੂ ਨੂੰ ਟੌੜਾ ਬਹੁਤ ਮਾਰਦੇ ਲੋਕੀ ਵੀ ਜਿੰਮ ਲਾਉਂਦਾ, ਤੇਰੇ ਕੋਲ ਲੱਗਣਾ, ਤੇਰਾ ਲੱਕ ਟੁੱਟ ਜਾਣਾ, ਫਲਾਨਾ। ਅਸੀਂ ਹੁਣ ਇਹੀ ਚਾਹੁੰਦੇ ਆ ਵੀ ਗੋਪੂ ਭਰਾ ਸਾਡਾ ਵਧੀਆ ਜਿੰਮ ਲਾਵੇ ਤਾਂ ਵਧੀਆ ਬਣਾ ਕੇ ਦੱਸੇ ਲੋਕਾਂ ਨੂੰ ਸਰੀਰ। ਹੁਣ ਆਪਾਂ ਗੋਪੂ ਭਾਈ ਦੀ ਸਲਾਹ ਲੈਂਦੇ ਆ ਵੀ ਗੋਪੂ ਭਾਈ, ਤੁਹਾਨੂੰ ਕਿੱਦਾਂ ਲੱਗਦਾ ਜਿੰਮ ਲਾ ਕੇ?
ਵਧੀਆ ਭਾਜੀ ਲੱਗਦਾ, ਸਹੀ ਆ।
ਸਹੀ ਲੈਂਦਾ ਸਰੀਰ?
ਹੋਰ ਹੋਰ ਭਾਜੀ।
ਮੈਂ ਇਹੀ ਚਾਹੁੰਦੇ ਆ ਵੀ ਜਿੰਮ ਜੁਮ ਲਾਓ ਜਿੰਨਾ ਮਰਜ਼ੀ, ਸਪੋਰਟਸ ਕਰੋ।
ਹਾਂਜੀ।
ਅਸੀਂ ਇਹੀ ਕਹਿੰਦੇ ਪਿੰਡ ਵਾਲਿਆਂ ਨੂੰ ਵੀ ਸਪੋਰਟਸ ਕਰੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਜਿਹੜੇ ਅੱਜ ਕੱਲ੍ਹ ਫਿਟਨੈਸ ਵੱਲ ਪਏ ਆ ਲੋਕੀ, ਸਾੜਾ ਉਹ ਕਰਦੇ ਆ ਵੀ ਉਹ ਜਿੰਮ ਲਾਉਂਦਾ ਜੀ ਗੋਪੂ, ਐ ਕਰਦਾ ਜੀ, ਲਾ ਲਾ ਪਿਆ ਜੀ। ਸਾਨੂੰ ਬਹੁਤ ਲੋਕੀ ਕਹਿੰਦੇ ਆ ਤੁਸੀਂ ਜਿੰਮ ਲੈ ਕੇ ਜਾਂਦੇ ਇਹਨੂੰ ਲੱਕ ਤੋੜ ਦੂੰਗੇ, ਫਲਾਨਾ ਤੋੜ ਦੂੰਗੇ। ਭਾਈ ਅਸੀਂ ਇਹੀ ਕਹਿੰਦੇ ਆ ਵੀ ਕੋਈ ਵੀ ਗੇਮ ਕਰੋ, ਸਪੋਰਟਸ ਦੀ ਕਰੋ, ਭਾਵੇਂ ਖੇਡੋ ਕਬੱਡੀ ਖੇਲੋ, ਭਾਵੇਂ ਜਿੰਮ ਕਰੋ, ਜੋ ਵੀ ਕਰਨਾ ਕਰੋ, ਦੂਜਿਆਂ ਦੀਆਂ ਲੱਤਾਂ ਨਾ ਖਿੱਚੋ। ਵੀ ਕੋਈ ਕਰ ਰਿਹਾ ਮਿਹਨਤ ਤਾਂ ਤੁਸੀਂ ਉਹਨੂੰ ਪਿੱਛੋਂ ਕਮੈਂਟ ਮਾਰਦੇ ਆ, ਗੋਪੂ ਆਹ ਕੀ ਕਰਦਾ ਤੂੰ, ਫਲਾਨਾ ਕਰਦਾ, ਇਦਾਂ ਨਾ ਕਹੋ। ਗੋਪੂ ਭਰਾ, ਤੈਨੂੰ ਕਿੱਦਾਂ ਮਾਰਦੇ ਲੋਕੀ ਟੋੜਾ?
ਹਾਂਜੀ ਹਾਂਜੀ।
ਕਿੱਦਾਂ ਤੈਨੂੰ ਕਿੱਦਾਂ ਦਾ ਫੀਲ ਹੁੰਦਾ ਜਦੋਂ ਤੈਨੂੰ ਲੋਕੀ ਇਦਾਂ ਕਹਿੰਦੇ? ਗਲਤ ਫੀਲ ਹੁੰਦਾ?
ਹਾਂਜੀ।
ਪਰ ਨਹੀਂ, ਤੂੰ ਲੋਕਾਂ ਨੂੰ ਇਹ ਹੁਣ ਦੱਸਣਾ ਕਰਕੇ ਜਿੰਮ ਲਾ ਕੇ ਆਪਣਾ ਸਰੀਰ ਬਣਾ ਕੇ ਦੱਸਣਾ ਵੀ ਮੈਂ ਮਿਹਨਤ ਕਰਦਾ, ਵੀ ਮੈਂ ਇਸ ਲਾਈਨ ਦੇ ਵਿੱਚ ਪਿਆ ਤਾਂ ਮੈਂ ਹੁਣ ਐਨ ਸਿਰੇ ਤੱਕ ਪਾਉਂਗਾ ਐਨ ਪੂਰਾ।
ਹਾਂ।
ਤੇ ਅਸੀਂ ਵੀ ਤੈਨੂੰ ਇਹੀ ਕਹਿੰਦੇ ਆ ਵੀ ਬਾਬਾ ਤੇਰੇ ਤੇ ਚੜ੍ਹਦੀ ਕਲਾ ਰੱਖੇ ਤੇ ਮਿਹਨਤ ਤੂੰ ਇਦਾਂ ਲਾਵੇਂ, ਸਰੀਰ ਵਧੀਆ ਬਣਾਵੇਂ।
ਹਾਂਜੀ।
ਜਿਹੜੇ ਆ ਲੋਕਾਂ ਦੇ ਮੂੰਹ ਬੰਦ ਕਰਨੇ ਆ ਤੁਸੀਂ।
ਹਾਂਜੀ, ਕਰਨੇ ਆ ਜੀ।
ਠੀਕ ਆ, ਜਿਹੜੇ ਲੋਕੀ ਤੈਨੂੰ ਅੱਜ ਕੱਲ੍ਹ ਟੌੜਾ ਮਾਰਦੇ ਆ। ਬਾਕੀ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਕਿਸੇ ਦੀਆਂ ਲੱਤਾਂ ਨਾ ਖਿੱਚੋ, ਜੇ ਕੋਈ ਮਿਹਨਤ ਕਰਦਾ ਉਹਨੂੰ ਕਰਨ ਦਿਓ। ਬਾਕੀ ਸਾਰਿਆਂ ਨੂੰ ਜੀ ਧੰਨਵਾਦ ਜੀ ਸਾਰਿਆਂ ਦਾ।